ਸਾਢੇ ਗਿਆਰਾਂ ਵਜੇ ਲੋਡ ਹੋ ਕੇ ਨਿਕਲ ਗਈ। ਪਲੇਟਾਂ ਜੀਆਂ ਨੇ, ਮਤਲਬ ਪਲਾਈਵੁੱਡ ਆ, ਜਿਹੜੇ ਪਲਾਸਟਿਕ ਮਿਕਸ ਜਿਹੇ ਆਏ ਨੇ ਹੁਣ। ਪੰਜ ਕੁ ਟਨ ਆ ਵਜਨ। ਤੇ ਹੁਣ ਜਾਂਦੇ ਆ ਬੈਕ, ਉੱਥੇ ਹੀ ਟਰਾਂਸਪੋਰਟ ਰੁਕਾਂਗੇ ਜਾਂ ਗੁਰਦੁਆਰੇ ਰੁਕਾਂਗੇ, ਜਿੱਥੇ ਜਗ੍ਹਾ ਪੋਸੀਬਲ ਮਿਲ ਗਈ। ਤੇ ਬਾਕੀ ਦਾ ਸਵੇਰੇ ਪਾਵਾਂਗੇ ਵਜਨ ਜਿਹੜਾ ਮਿਲਦਾ। ਇੰਡਸਟਰੀਅਲ ਏਰੀਆ ਇਸ ਕਰਕੇ ਜਾਣੀ ਗਹਿਮਾ ਗਹਿਮੀ ਜੀ ਤਾਂ ਹੈਗੀ ਆ, ਪਰ ਸ਼ਹਿਰ ਦੀ ਤਰ੍ਹਾਂ ਨਹੀਂ ਹੈਗਾ। ਇਹ ਸਾਰਾ ਪੀਤਮਪੁਰ ਵਸਿਆ ਹੀ ਤਕਰੀਬਨ ਇੰਡਸਟਰੀ ਦੇ ਸਿਰ ਤੇ ਹੀ ਆ। ਇਹਦੇ ਚਾਰੇ ਪਾਸੇ ਜਿੰਨੀ ਹੈ ਇੰਡਸਟਰੀ ਇੰਡਸਟਰੀ ਆ ਸਾਰੇ। ਰਾਤ ਭਰ ਕੇ ਫੇਰ ਟਰਾਂਸਪੋਰਟ ਆ ਗਏ ਸੀ, ਦੁਪਹਿਰ ਦੀ ਰੋਟੀ ਲਵਾਈ, ਬੈਠੇ ਉੱਥੇ ਹੀ ਆ। ਹੁਣ ਅੱਜ ਸੰਡੇ ਆ ਤੇ ਕੱਲ੍ਹ ਨੂੰ ਗੱਲ ਬਣਨੀ ਸਾਡੀ, ਜਿਹੜਾ ਛਿਲਕਾ ਪਾਉਣਾ ਨਾਲ। ਟਰਾਂਸਪੋਰਟ ਆ ਗਏ ਸੀ ਫੇਰ, ਤੇ ਹੁਣ ਇਹ ਚਲੇ ਗਏ। ਦੀਪਕ ਅੱਜ ਸਾਰੇ ਭੱਜ ਗਿਆ ਸੀ ਥੋੜ੍ਹਾ ਜਿਹਾ, ਮੈਂ ਮੈਚ ਦੇਖੀ ਜਾਂਦਾ। ਤੇ ਹੁਣ ਨਾ ਅੱਜ ਗਰਮੀ ਜਿਹੀ ਲੱਗਦੀ ਸੀ, ਚਾਹ ਚੂਹ ਆਪਾਂ ਪੀਂਦੇ ਕੋਈ ਨਹੀਂ ਹੈਗੇ। ਤੇ ਬਾਈ ਧਾਲੀਵਾਲ ਤੇ ਗੁਰਮੁਖ ਚੱਲ ਗਏ, ਬਾਜ਼ਾਰ ਜਾਣਾ ਸੀ ਉਹਨਾਂ ਨੇ, ਐਤਵਾਰ ਅੱਜ। ਮੈਂ ਹੁਣ ਮੈਚ ਦੇਖਦੇ ਦੇਖਦੇ ਮੈਂ ਕਿਹਾ ਚੱਲ ਥੋੜ੍ਹੀ ਜਿਹੀ ਉਹ ਆ ਪੈਕਟ ਲਿਆਂਦਾ ਹੁਣ ਦੁੱਧ ਦਾ, ਗਰਮ ਕਰਨਾ ਨਹੀਂ, ਠੰਡਾ ਹੀ ਪੀਣਾ। ਇਹ ਮਤਲਬ ਗਰਮੈਸ਼ ਜੀ ਥੋੜ੍ਹੀ ਜਿਹੀ, ਪਹਿਲਾਂ ਠੰਡ ਸੀਗੀ ਯਾਰ, ਤਿੰਨ ਦਿਨ ਹੋ ਗਏ ਬੜੀ ਠੰਡ ਆ। ਹੁਣ ਆਹ ਦੇਖ ਲਓ ਉੱਪਰ ਪੱਖਾ ਵੀ ਚੱਲਦਾ, ਦੋ ਚੱਲਦੇ ਸੀ। ਇਹ ਇੰਦੌਰ ਦੇ ਮੌਸਮ ਦਾ ਬਸ ਇਹੀ ਚੱਕਰ ਹੈ, ਬੰਦਾ ਸੋਚ ਨਹੀਂ ਸਕਦਾ ਹੁੰਦਾ ਵੀ ਕਦੋਂ ਚੇਂਜ ਹੋ ਜਾਣਾ, ਕਦੋਂ ਪਤਾ ਨਹੀਂ ਲੱਗਦਾ ਵੀ ਕਿਹੜੇ ਹਿਸਾਬ ਨਾਲ ਚੇਂਜ ਹੋ ਜਾਂਦਾ। ਹੋ ਗਿਆ ਜੀ ਸ਼ਾਮ ਦਾ ਤੇ ਵੱਜ ਚੱਲੇ ਆ ਸਾਢੇ ਛੇ, ਤੇ ਇਸ ਟਾਈਮ ਹੁਣ ਠੰਡ ਵੀ ਆ ਥੋੜ੍ਹੀ ਜਿਹੀ, ਪਰ ਇੰਨੀ ਜ਼ਿਆਦਾ ਵੀ ਨਹੀਂ ਕਹਿ ਸਕਦੇ, ਲੱਗਦੀ ਵੀ ਸੀਗੀ। ਤੇ ਕੁਛ ਆ ਤੁਰ ਕੇ ਹੁਣ ਮਾੜਾ ਜਿਹਾ ਸੈੱਟ ਹੋ ਜੂ ਸਰੀਰ। ਕੋਸ਼ਿਸ਼ ਕਰ ਲਈਦੀ ਆ ਵੀ ਜੇ ਸਵੇਰੇ ਵੀ ਕਿਤੇ ਅੱਧਾ ਕਿਲੋਮੀਟਰ ਕਿਲੋਮੀਟਰ ਤੁਰਿਆ ਜਾਵੇ ਤਾਂ ਬੈਟਰ ਹੁੰਦਾ। ਤੇ ਸ਼ਾਮ ਨੂੰ ਵੀ ਐਂ ਹੁੰਦਾ ਵੀ ਕਿਉਂਕਿ ਹੋਰ ਜਿੰਨਾ ਟਾਈਮ ਗੱਡੀ ਖੜ੍ਹੀ ਐਕਸਰਸਾਈਜ਼ ਤਾਂ ਕੋਈ ਹੁੰਦੀ ਨਹੀਂ। ਗੱਡੀ ਚੱਲਦੀ ਤੇ ਵੀ ਐਕਚੁਅਲ ਦੇ ਵਿੱਚ ਐਕਸਰਸਾਈਜ਼ ਨਹੀਂ ਹੁੰਦੀ ਕੋਈ, ਪਰ ਗੱਡੀ ਚੱਲਦੀ ਦੇ ਵਿੱਚ ਗੱਡੀ ਹਿੱਲੀ ਜਾਂਦੀ ਆ, ਵਾਈਬ੍ਰੇਟ ਹੋਈ ਜਾਂਦੀ ਆ, ਬੰਦੇ ਨੂੰ ਭੁੱਖ ਜਿਹੀ ਲੱਗ ਜਾਂਦੀ ਆ ਟਾਈਮ ਨਾਲ। ਬੈਠੇ ਵਿਹਲੇ ਟਰਾਂਸਪੋਰਟ 'ਤੇ ਜਾਂ ਗੱਡੀ 'ਚ ਬੈਠੇ ਭੁੱਖ ਨਹੀਂ ਲੱਗਦੀ, ਫਿਰ ਉਸ ਕਰਕੇ ਰੋਟੀ ਹਾਜ਼ਮ ਕਰਨ ਦੇ ਚੱਕਰ 'ਚ ਇੱਕ ਅੱਧਾ ਗੇੜਾ ਦੇ ਲਈਦਾ ਆਲੇ ਦੁਆਲੇ। ਤੇ ਹੁਣ ਇੱਥੋਂ ਇੱਕ ਕਿਲੋਮੀਟਰ ਤਕਰੀਬਨ ਗੁਰੂ ਘਰ ਹੈ ਟਰਾਂਸਪੋਰਟ ਤੋਂ, ਤੇ ਉੱਥੇ ਤੱਕ ਜਾ ਆਈਦਾ ਜਿੰਨਾ ਟਾਈਮ ਇੱਥੇ ਖੜ੍ਹੇ ਹੁੰਦੇ ਆ ਵੀ ਚੱਲ। ਤੇ ਜੇ ਨਹੀਂ ਵੀ ਸੁਬਾਹ ਦਰਸ਼ਨ ਕਰ ਲਈਦੇ ਆ, ਜੇ ਸ਼ਾਮ ਨੂੰ ਹੁਣ ਜੇ ਨਹੀਂ ਵੀ ਦਰਸ਼ਨ ਕਰਾਂਗੇ ਕੋਈ ਗੱਲ ਨਹੀਂ, ਪਰ ਬਾਹਰੋਂ ਨਮਸਕਾਰ ਕਰਕੇ ਗੁਰੂ ਘਰ ਦੇ ਮੂਹਰੇ ਮੁੜੇ ਆਉਂਦੇ ਹੁੰਦੇ ਆ। ਉਹਦੇ ਨਾਲ ਸੈਰ ਦੀ ਸੈਰ ਹੋ ਜਾਂਦੀ ਆ, ਰੋਟੀ ਪਾਣੀ ਦੀ ਭੁੱਖ ਲੱਗੀ ਆਉਂਦੀ ਆ, ਪਹਿਲਾਂ ਵਾਲਾ ਹਜਮ ਹੋ ਕੇ। ਆਹ ਹੁਣ ਤਕਰੀਬਨ ਉਹ ਸਾਹਮਣੇ ਜਿਹੜੀ ਰੈੱਡ ਲਾਈਟ ਲੈਫਟ ਸਾਈਡ ਤੇ ਦਿਖ ਰਹੀ ਹੈ ਬੋਰਡ ਦੀ, ਉਹ ਗੁਰੂ ਘਰ ਦੇ ਕੋਲੇ ਆ ਤੇ ਉੱਥੇ ਤੱਕ ਹੁਣ ਜਾਵਾਂਗੇ ਹੌਲੀ ਹੌਲੀ। ਦੁਬਾਰਾ ਫੇਰ ਅੱਜ ਚੱਲੇ ਆ ਛਿਲਕਾ ਭਰਨ ਤੇ ਸਾਢੇ ਦਸ ਹੋ ਗਏ। ਸਵੇਰੇ ਫਿਰ ਮਨ ਚ ਹੋਇਆ ਵੀ ਯਾਰ ਹੁਣ ਨਹਾ ਨੂਹ ਕੇ ਨਿਕਲ ਇੱਥੋਂ, ਨਹੀਂ ਤਾਂ ਘੰਟਾ ਪਹਿਲਾਂ ਚਲੇ ਜਾਣਾ ਸੀ। ਉਹਨਾਂ ਦਾ ਫੋਨ ਆਇਆ ਨੂੰ ਤਾਂ ਘੰਟਾ ਹੋ ਗਿਆ। ਫਿਰ ਐਂ ਹੁੰਦਾ ਨਾ ਵੀ ਗਾਹਾਂ ਪਤਾ ਨਹੀਂ, ਕਈ ਵਾਰੀ ਸਬੱਬ ਬਣ ਜੇ ਤਾਂ ਬੰਦਾ ਨਹਾਉਣ ਦਾ ਸਬੱਬ ਬਣ ਜਾਂਦਾ, ਕਈ ਵਾਰੀ ਰਾਤ ਦਿਨ ਦਾ ਟਾਈਮ ਦਾ ਫਰਕ ਪੈ ਜਾਂਦਾ, ਜਾਂ ਕਿਤੇ ਆਪਾਂ ਰਾਤ ਨੂੰ ਲੰਘ ਗਏ, ਜਾਂ ਕਈ ਵਾਰੀ ਠੰਡ ਆ ਤੇ ਉਹੋ ਜਿਹਾ ਸਰੀਰ ਦਿਲ ਨਹੀਂ ਕਰਿਆ, ਇਸ ਕਰਕੇ ਘੋਲ ਵੀ ਹੋ ਜਾਂਦੀ ਹੈ ਕਦੇ ਠੰਡ ਕਰਕੇ, ਹੈ ਨਾ। ਤਾਂ ਕਰਕੇ ਪਹਿਲਾਂ ਸੋਚਿਆ ਵੀ ਯਾਰ ਨਹਾ ਨੂਹ ਕੇ ਨਿਕਲੀਏ, ਨਾਲ ਤਾਂ ਬੰਦਾ ਜਮੂਰਾ ਆਪਣਾ ਰਾਤ ਨਹਾ ਲਿਆ ਸੀ। ਇਹ ਹੁਣ ਸਵੇਰੇ ਪੁੱਛਦਾ ਸੀ ਵੀ ਮੈਂ ਨਹਾਵਾਂ, ਮੈਂ ਕਿਹਾ ਚੱਲ ਯਾਰ ਰਾਤ ਨੂੰ ਕਿਹੜਾ ਤੈਨੂੰ ਖਲ ਲੱਗ ਗਈ, ਪਿਆ ਹੀ ਸੀਗਾ। ਤੇ ਹੁਣ ਜਾਣੀ ਪੂਰਾ ਐਕਟਿਵ ਰਹਾਂਗੇ, ਜਾ ਕੇ ਲਾਉਨੇ ਆ ਗੱਡੀ ਅੱਡੇ ਤੇ, ਦਿਖਾਉਣੇ ਤੁਹਾਨੂੰ ਫਿਰ। ਲਓ ਜੀ, ਆਹ ਵੀ ਜਿਹੜਾ ਨਾ ਉੱਪਰ ਪਹਾੜੀ ਦੇ ਉੱਤੇ ਬਣੇ ਹੋਏ ਆ ਮਕਾਨ, ਵਾਹ ਵਾਹ ਕਿਆ ਨਜ਼ਾਰੇਦਾਰ। ਬਾਈਪਾਸ ਤੇ ਇਹਦਾ ਮਤਲਬ ਵਿਊ ਬਣਦਾ ਜਦੋਂ ਲੰਘਦਾ, ਜਾਣੀ ਜਿਹੜੇ ਬੰਦੇ ਇਹਨਾਂ 'ਚ ਰਹਿੰਦੇ ਹੋਣਗੇ ਨਾ, ਉਹ ਪੂਰਾ ਲੁਤਫ ਉਠਾਉਂਦੇ ਹੋਣਗੇ ਰੋਡ ਦਾ, ਕਿਉਂਕਿ ਚੌਵੀ ਸੱਤ ਚੱਲਣ ਵਾਲਾ ਰੋਡ ਆ। ਇਹਨੂੰ ਤਾਂ ਚੌਵੀਆਂ ਘੰਟਿਆਂ 'ਚ ਕਦੇ ਵੀ ਰੋਡ ਨੂੰ ਸਾਹ ਨਹੀਂ ਆਉਂਦਾ। ਆ ਹੋਰ ਡਿਵੈਲਪ ਹੋ ਰਿਹਾ ਕੰਮ, ਹੋਰ ਬਣ ਰਹੇ ਨੇ, ਇਹ ਫਲੈਟ ਹੀ ਬਣ ਰਹੇ ਆ, ਕਿਉਂਕਿ ਬਸੋਂ ਸ਼ਹਿਰ ਵੱਡਾ ਹੈਗਾ, ਫਿਰ ਇਹ ਬਾਹਰ ਨੂੰ ਹੀ ਵੱਧਦੇ ਹੁੰਦੇ ਆ ਸ਼ਹਿਰ, ਜਦੋਂ ਸ਼ਹਿਰਾਂ ਦੇ ਅੰਦਰ ਸੰਘਣੀ ਆਬਾਦੀ ਹੋਣ ਲੱਗ ਜਾਂਦੀ ਹੈ। ਕੰਪਲੀਟ ਆ। ਆ ਗੱਡੀ ਰੋਕੀ ਖੜੇ ਆ, ਹੁਣ ਸਮਝੋ ਬਾਹਰ ਆ ਕਹਾਣੀ, ਜਾਂ ਤਾਂ ਕਿਸੇ ਨਾਲ ਟੱਚ ਹੋਊਗੀ। ਐਂ ਬੜਾ ਔਖਾ ਕਰਦੇ ਆ ਨਾ ਇਕੱਲੇ ਤੇ ਇਕੱਲੇ ਡਰਾਈਵਰ ਨੂੰ ਰੋਕ ਕੇ। ਚਲੋ ਕੋਈ ਗੱਲ ਨਹੀਂ, ਅਸੀਂ ਫਿਰ ਉੱਧਰ ਮੁੜ ਜਾਣਾ, ਰਊ ਚੋਂ ਹੀ ਭਰਨਾ ਛਿਲਕਾ। ਤੇ ਆਹ ਪੁਲ ਉੱਤੇ ਵਾਲਾ ਕੰਪਲੀਟ ਹੀ ਆ ਤਕਰੀਬਨ, ਇਹ ਮੈਨੂੰ ਲੱਗਦਾ ਮਹੀਨੇ ਦੋ ਮਹੀਨੇ 'ਚ ਛੱਡ ਦੇਣਗੇ ਉੱਤੋਂ ਦੀ ਟ੍ਰੈਫਿਕ, ਫਿਰ ਥੱਲੇ ਸਾਹ ਆਉਣ ਲੱਗ। ਕੰਡੇ ਤੇ ਤੇ ਕੰਡਾ ਕਰਵਾ ਲਈਏ। ਵਿਚਲਾ ਮਾਲ ਪੰਜ ਕੁ ਟਨ ਸੀਗਾ, ਫੇਰ ਵੀ ਹਰੇਕ ਪਾਰਟੀ ਨੂੰ ਐ ਹੁੰਦਾ ਵੀ ਤਸੱਲੀ ਹੋ ਜੇ ਨਾ। ਤੇ ਇੱਥੋਂ ਕੁ ਅੱਗੇ ਜਾ ਕੇ ਅਸੀਂ ਮੁੜਨਾ ਹੁੰਦਾ ਜਿੱਥੋਂ ਛਿਲਕਾ ਭਰਨਾ। ਆਹ ਆ ਗਿਆ ਰਊ ਚੌਰਾਹਾ ਪਿੱਛੇ, ਜਿੱਥੋਂ ਆਪਾਂ ਪਹਿਲਾਂ ਪਰੇ ਨਿਕਲ ਜਾਂਦੇ ਹਾਂ ਪੀਤਮਪੁਰ ਨੂੰ, ਇਹ ਸ਼ਹਿਰ ਵੱਲ ਨੂੰ ਵੜ ਪੈਂਦਾ। ਰਾਸ ਹੁੰਦਾ ਬਈ ਇਹ ਰਾਹ 'ਚ ਕੁਛ ਇੱਧਰੋਂ ਕੰਮ ਚੱਲ ਰਿਹਾ, ਗੱਡੀ ਦਾ ਪਹੁੰਚ ਗਈ ਆ ਪਿੱਛੇ, ਦੇਖੋ ਹਾਲਾਤ।
ਇਸ ਏਰੀਏ ਦੇ ਵਿੱਚ ਇੱਧਰੋਂ ਭਰਦੇ ਹੁੰਦੇ ਆ ਛਿਲਕਾ ਬੈਕ, ਇੱਥੋਂ ਮਾਲ ਲੋਡ ਹੁੰਦਾ ਹੁੰਦਾ। ਪਹਿਲਾਂ ਵੀ ਆਪਾਂ ਕਰੀ ਆ ਇੱਥੋਂ ਲੋਡ ਇੱਕ ਦੋ ਵਾਰੀ। ਵਾਰ ਨਾ ਬੰਦੇ ਦਿਮਾਗੋਂ ਪੈਦਲ ਹੀ ਹੁੰਦੇ ਆ। ਤੇ ਚੰਗੀ ਭਲੀ ਇੱਥੇ ਗੱਡੀ ਖੜੀ, ਕਹਿੰਦਾ ਸਿੱਧੀ ਕਰਕੇ ਅੰਦਰ ਲਾ ਲਾ। ਅਸੀਂ ਉੱਥੋਂ ਐਂ ਕਰਕੇ ਨਾ ਬੈਕ ਕਰਕੇ ਗੇਟ ਵੀ ਖੋਲਤਾ ਪਤੰਦਰ ਨੇ, ਗੱਡੀ ਵੀ ਅੰਦਰ ਬੈਕ ਕਰ ਲਈ। ਫੇਰ ਕਹਿੰਦਾ ਜੀ ਮਾਲ ਤਾਂ ਗੱਡੀ ਚੋਂ ਕ੍ਰਾਸ ਹੋਣਾ। ਲੈ ਦੱਸ, ਇਹਦੇ ਨਾਲ ਪਹਿਲਾਂ ਖੜੀ ਸੀ ਗੱਡੀ, ਇਹ ਵੀ ਸੁੱਤੇ ਪਏ ਹੀ ਆ ਬੰਦੇ। ਇਹ ਹੁੰਦੇ ਆ ਨਾ ਕਦੇ ਕਦੇ ਐਸੇ, ਕੀ ਕਰਦੇ ਹੁੰਦੇ ਆ ਇਹ?
ਇਹ ਬਸ ਹਿੱਲ ਪੈ ਜਾਂਦੀ ਇਹਨਾਂ ਦੇ।
ਹਾਂ, ਹਿੱਲ ਪੈ ਗਈ। ਇਹਦਾ ਗੱਡੀ ਅੰਦਰ ਕਰਾ ਰਹੇ ਹੋ ਤੁਸੀਂ, ਗੇਟ ਵੀ ਖੋਲ ਰਹੇ ਹੋ।
ਫੇਰ ਕਹਿੰਦਾ ਬਾਹਰ ਲਾ ਦੇ ਇਹਦੇ ਨਾਲ।
ਹੈਂ, ਕਮਾਲ ਕੇ ਬੰਦੇ ਆ ਯਾਰ। ਮਾਲ ਹੋਣ ਲੱਗਿਆ ਕ੍ਰਾਸ ਤੇ ਅਸੀਂ ਹੇਠਾਂ ਵਾਲਾ ਮਾਲ ਢੱਕ ਲਿਆ, ਕਿਉਂਕਿ ਫਿਰ ਉਹਦੀ ਵੀ ਜ਼ਿੰਮੇਵਾਰੀ ਹੁੰਦੀ ਆ ਨਾ ਵੀ ਵਿੱਚ ਜੇ ਛਿਲਕਾ ਛੁਲਕਾ ਪੈ ਗਿਆ ਤੇ ਫਿਰ ਮੁੜ ਕੇ ਨਾ ਕਈ ਵਾਰੀ ਪਾਰਟੀ ਵਧੀਆ ਹੋਵੇ ਤਾਂ ਠੀਕ ਆ, ਕਈ ਵਾਰੀ ਮਾੜੇ ਜਿਹੇ ਪਿੱਛੇ ਨਾ ਨਖਰੇ ਕਰਨ ਲੱਗ ਜਾਂਦੇ ਆ ਹਨਾ। ਸੋ ਢੱਕ ਲਿਆ ਆਪਾਂ ਹੁਣ ਮਾਲ, ਗੱਡੀ ਚੋਂ ਗੱਡੀ 'ਚ ਕ੍ਰਾਸ ਹੋਊਗਾ। ਇਹਦੇ 'ਚ ਐਂ ਹੁੰਦਾ, ਇੱਥੋਂ ਨਹੀਂ ਨੀਮ ਚੋਂ ਆਪਾਂ ਭਰਦੇ ਨਾ, ਉਹ ਫੈਕਟਰੀ ਚੋਂ ਨਾਲ ਦੀ ਨਾਲ ਭਰ ਭਰ ਕੇ ਥੈਲੇ ਲਾਉਂਦੇ ਆ। ਆਹ ਦੇਖੋ, ਆਹ ਥੈਲਾ ਨਾ ਗੱਡੀ 'ਚ ਟਰੈਵਲ ਹੋ ਕੇ ਆਇਆ ਤੇ ਠੁਕਿਆ ਹੋਇਆ। ਇਹਦੇ ਨਾਲ ਜਾਣੀ ਹਾਈਟ ਦਾ ਫਰਕ ਪਊਗਾ। ਜੇ ਹੁਣ ਮੰਨ ਲਓ ਪੰਜ ਸੱਤ ਗੱਟੇ ਲੱਗਦੇ ਆ, ਇੱਕ ਇੱਕ ਇੰਚ ਦੋ ਦੋ ਇੰਚ ਵੀ ਬੈਠਿਆ ਹੋਇਆ ਗੱਟਾ, ਤਾਂ ਉਹਦੇ ਨਾਲ ਹਾਈਟ ਦਾ ਫਰਕ ਪੈ ਜਾਊਗਾ, ਵਜਨ ਸਹੀ ਪੈ ਜਾਊ। ਤੇ ਤਰਪਾਲ ਤਰਪੂਲ ਪੈ ਗਈ ਆ, ਰੈਡੀ ਆ, ਓਕੇ ਆ ਕੰਮ। ਇਹ ਤੋਂ ਬਾਅਦ ਨਿਕਲਦੇ ਆ ਜੀ। ਭੀੜ ਕੁਛ, ਇੱਕ ਤਾਂ ਰੋਡ ਬਣਦਾ ਕਰਕੇ ਆ ਹਨਾ। ਤੇ ਲੈਣ ਆਇਆ ਸੀ ਮੈਂ, ਪਰੌਠੇ ਖਾਣ ਆਇਆ ਸੀ, ਉਹਦੇ ਪੈਕ ਕਰਵਾ ਲਏ। ਤੇ ਰੋਟੀ ਪਰੌਠਾ ਵਧੀਆ ਖਵਾਇਆ। ਲੋਡ ਹੋ ਗਈ ਸੀ ਤੇ ਅੱਧਾ ਘੰਟਾ ਲੱਗ ਗਿਆ ਤਕਰੀਬਨ, ਹਵਾ ਵਗਦੀ ਸੀ। ਤਰਪਾਲ ਰਹਿ ਗਈ ਛੋਟੀ, ਕਿਉਂਕਿ ਇੱਕ ਅਸੀਂ ਵਿਚਾਲਲੇ ਮਾਲ ਤੇ ਪਾਤੀ। ਹੁਣ ਇਹ ਦਬੂਗਾ ਫੁੱਟ ਡੇਢ ਫੁੱਟ ਨਾ, ਜੇ ਤਾਂ ਆ ਗਈ ਠੀਕ ਆ, ਨਹੀਂ ਫਿਰ ਰਾਹ ਚੋਂ ਲੈ ਕੇ ਹੋਰ ਪਾਉਣੇ। ਸੱਤ ਟਨ ਪਾਉਂਦੇ ਪਾਉਂਦੇ ਤੇ ਵਜਨ ਤਾਂ ਪਿਆ ਸਾਢੇ ਛੇ ਟਨ, ਤੇ ਹਾਈਟ ਤਕਰੀਬਨ ਵਾਹਵਾ ਨਿਕਲ ਗਈ। ਹਾਂ, ਉਸੇ ਕਰਕੇ ਆ ਨਾਲੇ ਕੰਡੇ ਤੇ ਹੀ ਆਏ ਆ, ਹੁਣੇ ਹੀ ਰੱਸੇ ਢਿੱਲੇ ਹੋ ਗਏ। ਮਾਲ ਤਾਂ ਦਬਣ ਵਾਲਾ ਹੁੰਦਾ ਇਹ, ਪਰ ਇੱਕ ਵਾਰੀ ਜਾਣੀ ਹਾਈਟ ਵਾਹਵਾ ਹੋ ਜਾਂਦੀ ਆ ਹਨਾ। ਤੇ ਬਾਕੀ ਹੁਣ ਬੈਲਟਾਂ ਵੱਢੀਆਂ ਗਈਆਂ ਸੀ ਉਦੋਂ। ਦੇਖ ਕੇ ਪੰਜ ਮਿੰਟ ਤੇ ਤੇ ਲੈ ਕੇ ਰੱਬ ਦਾ ਨਾਂ ਕਰਕੇ ਵਾਹਿਗੁਰੂ ਨੂੰ ਯਾਦ ਰਹੂ ਚਰਾਹੇ ਤੋਂ ਤੁਰ ਪਏ ਆ। ਵੈਸੇ ਵਿਹਲੇ ਤਾਂ ਆਪਾਂ ਕਿੰਨੇ ਵਜੇ ਦੇ ਹੋਏ? ਤਿੰਨ ਵਜੇ ਦੇ ਹਨਾ, ਢਾਈ ਤਿੰਨ ਵਜੇ ਦੇ ਹਾਂ, ਉਦੋਂ ਪਹਿਲਾਂ ਹੀ ਜਾਣੀ ਦੋ ਕੁ ਦੇ ਰਾਊਂਡ ਗੱਡੀ ਰੈਡੀ ਹੋ ਗਈ ਸੀ।
ਪਹਿਲਾਂ ਹੀ ਹੋਏ ਆ।
ਉਹ ਟਰਾਂਸਪੋਰਟਰ ਕਹਿੰਦਾ ਜੀ ਬੈਲਟੀਆਂ ਲੈ ਕੇ ਜਾਇਓ, ਬਿੱਲ ਲੈ ਕੇ ਜਾਇਓ। ਚੱਲ ਅਸੀਂ ਕਿਹਾ ਵੀ ਰੁਕ ਜਾਂਦੇ ਆ। ਮੈਨੂੰ ਪਤਾ ਸੀ ਵੀ ਅੱਗੇ ਵੀ WhatsApp ਹੀ ਆਉਂਦੇ ਹੁੰਦੇ ਪੇਪਰ ਆ। ਹੁਣ ਟਾਈਮ ਇੰਨਾ ਖਰਾਬ ਹੋ ਗਿਆ, ਸਾਢੇ ਪੰਜ ਵਜੇ ਸਾਹਿਬ ਕਹਿੰਦੇ ਜੀ ਤੁਸੀਂ ਤੁਰ ਜਾਓ, ਘੰਟੇ ਕੁ ਤੱਕ ਤੁਹਾਨੂੰ WhatsApp ਹੋ ਜਾਣਗੇ। ਚਲੋ ਮੈਂ ਕਿਹਾ ਠੀਕ ਆ, ਨਹੀਂ ਤਾਂ ਹੁਣ ਨੂੰ ਅਸੀਂ ਰਤਲਾਮ ਦੇ ਲਾਗੇ ਤਾਗੇ ਹੁੰਦੇ। ਪਰ ਉਹ ਉੱਪਰਲਾ ਮਾਲਕ ਜਿਹੜਾ ਕੁਛ ਕਰਦਾ ਹੁੰਦਾ ਉਹ ਸਹੀ ਉਹ ਕਰਦਾ ਹੁੰਦਾ। ਜੇ ਉਹਨੇ ਟਾਈਮ ਲਵਾਇਆ, ਖਬਰਾਂ ਕਿਹੜੀ ਚੀਜ਼ ਤੋਂ ਬਚਾਇਆ। ਵੱਜ ਗਏ ਦੋ ਨੀਲ ਕਮਲ ਹੋਟਲ ਤੇ ਆ ਗਏ ਪ੍ਰੇਮੀਆਂ ਦੇ। ਦੁੱਧ ਇਹਨਾਂ ਦੇ ਮਿਲਦਾ ਮਲਾਈ ਵਾਲਾ, ਜਿਹੜਾ ਕੇਸਰ ਵਾਲਾ ਹੁੰਦਾ। ਤੇ ਦੋ ਰੋਟੀਆਂ ਲਵਾ ਲਈ ਮਲਾਈ। ਮੁੰਡਾ ਸੌਂ ਗਿਆ ਸੀ, ਮੈਂ ਬੈਠਾ ਤੇ ਰੋਟੀ ਖਾ ਕੇ ਪੈਣ ਲੱਗਿਆ। ਆ ਕੇ ਨੀਲ ਕਮਲ ਤੇ ਤੇ ਵੱਜ ਗਏ ਆ ਸਾਢੇ ਬਾਰਾਂ ਇੱਕ, ਰੋਟੀ ਖਾਣ ਲੱਗੇ। ਤੇ ਇਹ ਵੀ ਕੰਮ ਚੱਲ ਰਿਹਾ ਢਾਬਾ, ਇਹ ਵੀ ਢਾਹ ਕੇ ਸਾਰਾ ਬਣਾ ਰਹੇ ਆ ਹੁਣ, ਜਾਣੀ ਅਪਸੈਟ ਜਿਹਾ ਹੋਇਆ ਪਿਆ ਕੰਮ, ਪਰ ਖੁੱਲੀ ਜਗ੍ਹਾ ਕਰਕੇ ਬਚਤ ਰਹਿ ਜਾਂਦੀ ਆ ਇਹਨਾਂ ਦੇ, ਕਿਉਂਕਿ ਰੋਡ ਦੇ ਦੂਜੇ ਪਾਸੇ ਗੱਡੀ ਲੱਗ ਜਾਂਦੀ ਆ, ਕੁਛ ਸਾਈਡਾਂ ਤੇ ਲੱਗ ਜਾਂਦੀ। ਤੁਰ ਪਏ ਸੀ ਤਿੰਨ ਕੁ ਵਜੇ ਤੇ ਬਦਨਾਵਰ ਟੱਪ ਗਏ ਆ, ਚਾਰ ਵੱਜ ਗਏ। ਥੋੜਾ ਜਿਹਾ ਜਿੰਨੀ ਕੁ ਬਾਟ ਚੱਲ ਦਿਨ ਖੜੇ ਨਿਬੜਦੀ ਆ। ਇੱਕ ਤਾਂ ਥੋੜਾ ਜਿਹਾ ਹੁਣ ਠੰਡਾ ਹੋ ਜਾਂਦਾ ਤਿੰਨ ਕੁ ਵਜੇ ਤੋਂ ਬਾਅਦ ਹਜੇ, ਕਿਉਂਕਿ ਠੰਡ ਦਾ ਮੌਸਮ ਆ। ਗਰਮੀਆਂ ਦੇ ਵਿੱਚ ਤਾਂ ਇਸ ਵੇਲੇ ਪੂਰੀ ਅੱਗ ਨਿਕਲਦੀ ਹੁੰਦੀ ਆ ਰੋਡਾਂ ਦੇ ਉੱਤੇ, ਤੇ ਤਾਂ ਕਰਕੇ ਤੁਰ ਪਏ ਸੀ ਤੇ ਜਿੰਨਾ ਕੁ ਨਿਬੜਦਾ ਥੋੜਾ ਠੰਡੇ ਮਤੇ ਨਾਲ ਨਿਬੇੜੀਏ।
ਹੁਣ ਢਾਬੇ ਤੇ ਰੁਕੇ ਸੀ ਤੇ ਆ ਸੱਜਣ ਪਿਆਰਾ ਕੋਈ ਮੂਹਰੇ ਗੱਡੀ ਸਿੱਧੀ ਕਰਕੇ ਲਾ ਗਿਆ। ਲੈ ਦੱਸ, ਸਾਨੂੰ ਦਸ ਮਿੰਟ ਹੋ ਗਏ ਗੱਡੀ ਸਟਾਰਟ ਕਰੀ ਨੂੰ ਤੇ ਇਹਨੂੰ ਲੱਭ ਵੀ ਆਏ ਢਾਬੇ ਤੇ, ਆਲੇ ਦੁਆਲੇ ਚਾਹ ਵਾਲੀਆਂ ਦੁਕਾਨਾਂ ਤੇ, ਇਹ ਬੰਦਾ ਨਹੀਂ ਲੱਭਿਆ। ਹੁਣ ਇਹਦੀ ਟਾਕੀ ਤੇ ਇੱਕ ਨੰਬਰ ਲਿਖਿਆ ਸੀ ਇਹਦੇ ਮਾਲਕ ਦਾ, ਉਹਨੂੰ ਫੋਨ ਲਾਇਆ ਵੀ ਮਿੱਤਰਾ ਮੂਹਰੇ ਗੱਡੀ ਖੜੀ ਆ, ਹੁਣ ਦੱਸੋ ਅਸੀਂ ਇੰਚ ਨਹੀਂ ਹਿੱਲ ਸਕਦੇ। ਜੇ ਇੱਧਰ ਖੱਬੇ ਕਹੀਏ ਖੱਬੇ ਗੱਡੀਆਂ ਖੜੀਆਂ ਨੇ, ਇੱਧਰ ਸੱਜੇ ਕਹੀਏ ਸੱਜੇ ਗੱਡੀਆਂ ਖੜੀਆਂ ਨੇ। ਜਮਾਂ ਇੱਕ ਉਹ ਦੇਖੋ ਭੱਦਰ ਪੁਰਸ਼ ਨੇ ਉੱਧਰ ਲਾਈ ਆ, ਚਲੋ ਉਹ ਸਾਈਡ ਤੇ ਆ, ਤੇ ਆਹ ਗੱਡੀ ਸਾਡੇ ਜਮਾਂ ਸਾਹਮਣੇ ਲਾ ਗਿਆ।
ਵੱਜ ਗਏ ਤਕਰੀਬਨ, ਹੁਣ ਕਰਦੇ ਆ ਤੁਰਨ ਦੀ ਤਿਆਰੀ। ਜਵਾਨ ਗਿਆ, ਕਹਿੰਦਾ ਭੁੱਖ ਲੱਗੀ ਆ, ਤੇ ਮੈਂ ਨਾ ਇਹ ਸੁੱਤਾ ਪਿਆ ਸੀ ਸੱਚ, ਹਾਂ ਮੈਂ ਉਦੋਂ ਸਵੇਰੇ ਜੇ ਉੱਠ ਕੇ, ਜਦੋਂ ਉੱਠਿਆ ਦਸ ਸਾਢੇ ਦਸ ਗਿਆਰਾਂ ਵਜੇ, ਇੱਕ ਪਰੌਠਾ ਜਿਹਾ ਲੈ ਕੇ ਖਾ ਲਿਆ ਸੀ ਇਹਨਾਂ ਤੋਂ ਆਲੂ ਵਾਲਾ। ਤੇ ਇਹ ਹੁਣ ਮੈਨੂੰ ਕਹਿੰਦਾ ਬਾਈ ਭੁੱਖ ਲੱਗੀ ਆ, ਕਿਉਂਕਿ ਇਹਦਾ ਖਾਣਾ ਇਹੀ ਹੁੰਦਾ, ਲੰਗੇ ਡੰਗ ਹੀ ਹੁੰਦਾ। ਜਦੋਂ ਇਹਦਾ ਕਈ ਵਾਰੀ ਦੋ ਦੋ ਦਿਨ ਵੀ ਨਹੀਂ ਖਾਂਦਾ ਪਤੰਦਰ। ਹੁਣ ਕਹਿੰਦਾ ਬਾਈ ਭੁੱਖ ਹੈਗੀ, ਮੈਂ ਕਿਹਾ ਯਾਰ ਵੀ ਮੇਰਾ ਤਾਂ ਨਹੀਂ ਦਿਲ ਕਰਦਾ, ਤੂੰ ਜਾ ਕੇ ਖਾ ਲਾ। ਗਿਆ ਉੱਧਰ, ਮੈਂ ਦੇਖਦਾ ਜੇ ਲਾਈਟ ਜਿਹਾ ਕੁਛ ਮਿਲ ਗਿਆ, ਪਰ ਹੁਣ ਪੰਜ ਵੱਜ ਗਏ ਬਾਈ, ਜੇ ਇਸ ਟਾਈਮ ਖਾ ਲੈਂਦੇ ਹਾਂ ਤੇ ਫਿਰ ਜਿਹੜੀ ਹੁਣ ਦੋ ਤਿੰਨ ਘੰਟੇ ਨੂੰ ਆਪਾਂ ਅੱਠ ਕੁ ਵਜੇ ਭੁੱਖ ਲੱਗਣੀ ਹੁੰਦੀ, ਸੱਤ ਵਜੇ, ਉਹ ਖਤਮ ਹੋ ਜਾਂਦੀ ਆ। ਸੋ ਇਸ ਕਰਕੇ ਹੁਣ ਸਬਰ ਕਰਾਂਗੇ ਇੱਕ ਨਹੀਂ ਦੋ ਘੰਟੇ, ਫਿਰ ਤੁਰ ਕੇ ਗਾਹਾਂ ਰਾਤ ਨੂੰ ਦੋ ਰੋਟੀਆਂ ਨੂੰ ਮਲਾਈ ਲਵਾ ਲਾਂਗੇ ਕਿਤੋਂ।
ਚੱਲੇ ਆ ਜੀ, ਬਾਈਪਾਸ ਹੈਗਾ ਇਹ ਮੰਦਸੌਰ ਵਾਲਾ। ਤੇ
ਲਓ ਜੀ ਅੱਠ ਵੱਜ ਗਏ ਆ ਤੇ ਰੁਕੇ ਸੀਗੇ ਫਿਲਟਰ ਫੁਲਟਰ ਸਾਫ਼ ਕਰਾਉਣ, ਹੋ ਗਿਆ ਤੇ ਹੁਣ ਤਿਆਰੀ ਕਰਦੇ ਆ ਅੱਗੇ ਦੀ। ਹੁਣ ਅੱਜ ਦੀ ਰਾਤ ਸਫ਼ਰ ਐਸੇ ਤਰੀਕੇ ਜਾਰੀ ਰਹੂਗਾ।
ਵਾਹਿਗੁਰੂ ਸੁੱਖ ਰੱਖੇ ਹਨਾ, ਕਿਉਂਕਿ ਰਾਤ ਦਾ ਲਾਲਚ ਤੁਹਾਨੂੰ ਪਤਾ ਹੀ ਆ, ਸਾਰੇ ਜਿੰਨੇ ਗੱਡੀਆਂ ਤੇ ਚੱਲਦੇ ਆ ਸਭ ਨੂੰ ਪਤਾ ਵੀ ਹਰੇਕ ਗੱਡੀ ਵਾਲੇ ਨੂੰ ਰਾਤ ਲਾਉਣ ਦਾ ਲਾਲਚ ਹੁੰਦਾ। ਉਹਦੇ ਪਿੱਛੇ ਕਈ ਕਾਰਨ ਹੁੰਦੇ ਆ। ਇੱਕ ਤਾਂ ਇਹ ਕੁੱਤੇ ਬਿੱਲੇ ਨਹੀਂ ਟੱਕਰਦੇ, ਤੇ ਦੂਜਾ ਨੰਬਰ ਰਾਤ ਨੂੰ ਨਾ ਗੱਡੀ ਵੀ ਠੰਡੀ ਰਹਿੰਦੀ, ਇੰਜਣ ਵੀ ਠੰਡਾ ਰਹਿੰਦਾ, ਟਾਇਰ ਟੱਪਾ ਸੜਕ ਸਭ ਕੁਝ ਠੰਡਾ ਰਹਿੰਦਾ। ਸੋ ਇਸ ਕਰਕੇ ਛੱਡ ਰਹੇ ਹਾਂ ਜੈਕਾਰਾ, ਲੈ ਰਹੇ ਹਾਂ ਰੱਬ ਦਾ ਨਾਮ। ਮਿਲਦੇ ਹਾਂ ਫਿਰ ਅਗਲੇ ਕਲਿੱਪ।
ਆ ਆ ਗਿਆ ਬਾਰਡਰ ਨੀਮਚ ਵਾਲਾ, ਨਿਆ ਗਾਉਂ ਬਾਰਡਰ। ਕਾਗਜ਼ਾਂ 'ਚ ਬਾਰਡਰ ਬੰਦ ਹੈ ਤੇ ਆ ਲੱਗਿਆ ਪਾਸ ਚਿਤੌੜਗੜ੍ਹ।
ਬਾਈਪਾਸ
ਤੇ ਆ ਉਤਰੇ ਸੀਗੇ, ਮਾੜਾ ਜਿਹਾ ਰੱਸੇ ਰੁੱਸੇ ਟਾਈਟ ਕਰਨੇ ਸੀ। ਆ ਨਾਗ ਦੇਵਤਾ ਬੈਠਾ ਛੋਟਾ ਜਿਹਾ, ਥਣ ਚੱਕਿਆ ਹੋਇਆ, ਬਣਾਈ ਕੋਲੋਂ ਆਈ ਟੇਢਾ ਹੀ ਲੈ। ਧੱਕੇ ਨਾ ਪਰੇ ਨੂੰ ਕਰਦੇ।
ਸਵਾ ਚਾਰ ਹੋ ਗਿਆ ਤੇ ਵਿਜੇ ਨਗਰ ਪਾਰ ਕਰ ਰਹੇ ਆ। ਇਹ ਉੱਪਰ ਦੀ ਪੁਲ ਬੰਦ ਕੀਤਾ ਪਿਆ, ਟ੍ਰੈਫਿਕ ਸਾਰੀ ਹੇਠਾਂ ਦੀ ਲੰਘ ਰਹੀ ਆ। ਸ਼ਾਇਦ ਕੋਈ ਖਰਾਬੀ ਹੋਵੇ ਜਾਂ ਕੰਮ ਚੱਲਦਾ ਹੋਵੇ ਇੱਥੇ, ਪਤਾ ਨਹੀਂ ਹੈ। ਬਾਕੀ ਜੇ ਕੁਝ ਪਤਾ ਲੱਗਿਆ ਦੂਜੇ ਪਾਰ ਨਿਕਲ ਕੇ ਤਾਂ ਅਪਡੇਟ ਕਰਦੇ ਆ ਜੀ। ਪਹੁੰਚ ਗਏ ਕਿਸ਼ਨਗੜ੍ਹ, ਚੜ੍ਹ ਗਏ ਫਲਾਈਓਵਰ, ਵੱਜ ਗਏ ਛੇ। ਦਿਨ ਚੜ੍ਹ ਚੱਲਿਆ ਪਰ ਠੰਡ ਹੋ ਗਈ ਤਾਂ ਕਰਕੇ ਥੋੜ੍ਹਾ ਜਿਹਾ ਹਲੇ ਹਨੇਰਾ। ਗਰਮੀਆਂ 'ਚ ਤਾਂ ਛੇ ਵਜੇ ਇੱਥੇ ਪੂਰਾ ਦਿਨ ਚੜ੍ਹ ਜਾਂਦਾ ਆਉਂਦੇ ਆ।